ਦਸ ਪੰਦਰਾਂ ਵੀਹ ਸਾਲ ਪਹਿਲਾਂ ਨਾ ਲੋਕਾਂ ਦੇ ਬੈਕ ਪ੍ਰੋਬਲਮ ਨਹੀਂ ਸੀ, ਅੱਜ ਕੱਲ੍ਹ ਹਰ ਤੀਜੇ ਘਰ 'ਚ ਬੈਕ ਦੀ ਪ੍ਰੋਬਲਮ, ਲੇਡੀਜ਼ 'ਚ ਖਾਸ ਤੌਰ ਤੇ, ਜਾਂ ਗੋਡਿਆਂ ਦੀ, ਇਹ ਬਹੁਤ ਚੱਲਦੀ ਆ ਰਹੀ ਹੈ।
ਹੂੰ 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 ਹੂੰ
ਇਹਦਾ ਕੀ ਸਸਤਾ ਜਾਂ ਕੋਈ ਸੌਖਾ ਜਿਹਾ ਇਲਾਜ ਦੱਸੋ ਕੋਈ।
ਹਾਂ, ਡਿਸਕ ਨਹੀਂ ਹੈ ਜੀ, ਜਿਵੇਂ ਮਣਕੇ ਹਿੱਲ ਜਾਂਦੇ ਆ ਡਿਸਕ ਦੇ, ਐਲ ਫਾਈਵ ਐਲ ਫੋਰ, ਅੱਜ ਕੱਲ੍ਹ ਵੈਸੇ ਹੀ ਸੋਜਾ ਚੜ੍ਹਿਆ ਰਹਿੰਦਾ ਅਤੇ ਐਂ ਗੋਡੇ ਦੇ ਵਿੱਚ ਸੂਜਨ ਆ ਜਾਂਦੀ ਹੈ।
ਹਾਂਜੀ ਹਾਂਜੀ। ਹੂੰ। ਅੱਛਾ ਜੀ। ਹੂੰ।
ਸੂਜਨ ਆਈ, ਪੇਸ਼ੈਂਟ ਪਰੇਸ਼ਾਨ ਹੁੰਦਾ ਤੁਰਨ 'ਚ, ਉੱਠਣ ਬੈਠਣ 'ਚ। ਉਹਦਾ ਜਦੋਂ ਐਕਸਰੇ ਲਿਆ ਜਾਂਦਾ, ਉਹ ਐਂ ਲੱਗਦਾ ਵੀ ਇਹ ਜੁੜ ਗਿਆ, ਜਦ ਕਿ ਉਹ ਸੂਜਨ ਹੁੰਦੀ ਆ।
ਹੂੰ।
ਉਹਨੂੰ ਸੂਜਨ ਨੂੰ ਉਤਾਰਿਆ ਜਾਵੇ ਤਾਂ ਉਸ ਤੋਂ ਬਾਅਦ ਉਹ ਨਾਰਮਲ ਪੇਸ਼ੈਂਟ ਹੋ ਜਾਂਦਾ, ਅਤੇ ਉਹਦੇ ਕਰਕੇ ਉਹਨੂੰ ਆਪਰੇਸ਼ਨ ਲਈ ਵੀ ਕਿਹਾ ਜਾਂਦਾ।
ਜੀ।
ਹੁਣ ਜਦੋਂ ਸਰਜਨ ਕੋਲੇ ਜਾਊਗਾ, ਉਹਦੇ ਕੋਲ ਤਾਂ ਆਪਰੇਸ਼ਨ ਹੀ ਹੈ, ਹੋਰ ਕੀ ਦੱਸਣਾ ਉਹਨਾਂ ਨੇ, ਤਾਂ ਕਿਉਂਕਿ ਉਹਦੇ ਕੋਲ ਹੋਰ ਕੋਈ ਚੀਜ਼ ਹੀ ਨਹੀਂ ਹੈ। ਤਾਂ ਇਸ ਕਰਕੇ ਜਦੋਂ ਆਯੁਰਵੈਦਿਕ ਸਿਸਟਮ 'ਚ ਬੰਦਾ ਆਉਂਦਾ ਨਾ ਜੀ, ਆਯੁਰਵੇਦ 'ਚ ਬੜਾ ਹੀ ਕੁਛ ਆ, ਵਿਕਲਪ ਹੀ ਵਿਕਲਪ ਆ।
ਜੀ। ਹੂੰ।
ਜਿਵੇਂ ਮਸਾਜ ਹੋ ਗਏ ਕਈ ਤਰ੍ਹਾਂ ਦੇ, ਔਰ ਕਈ ਤਰ੍ਹਾਂ ਦੀਆਂ ਦਵਾਈਆਂ ਹੋ ਗਈਆਂ। ਪਰ ਜੇ ਤੇਲ ਬਹੁਤ ਆਉਂਦੇ ਆ ਜੀ।
ਨਾ, ਤੇਲ ਆਉਂਦੇ ਆ ਕਈ, ਹੈ ਨਾ? ਹੂੰ।
ਹੁਣ ਜਿਵੇਂ ਕਈ ਲੋਕਾਂ ਨੂੰ ਮੈਂ ਦੱਸਿਆ ਗਿੱਲ ਸਾਹਿਬ ਪਿੱਛੇ ਜੇ, ਜਿਵੇਂ ਨਾ ਪਾਈਆ ਤਿਲ ਦਾ ਤੇਲ ਲੈ ਕੇ ਉਹਦੇ ਵਿੱਚ ਦੋ ਤਿੰਨ ਚਮਚੇ ਜਿਹੜੇ ਨੇ ਉਹ ਪਾ ਲਓ ਅਜਵਾਇਣ, ਅਤੇ ਉਹਦੇ 'ਚ ਇੱਕ ਪੂਰਾ ਗੰਢਾ ਜਿਹੜਾ ਹੁੰਦਾ ਲਸਣ, ਪੂਰਾ ਪਿਆਜ਼ ਜਾਂ ਲਸਣ ਦਾ ਕੁੱਟ ਕੱਟ ਕੇ ਉਹ 'ਚ ਗੇਰ ਲਓ ਅਤੇ ਉਹਨੂੰ ਪਕਾਓ।
ਅੱਛਾ ਜੀ। ਜੀ।
ਜਦੋਂ ਉਹ ਸੜ ਕੇ ਸੁਆਹ ਹੋ ਜੇ, ਅਜਵਾਇਣ ਵੀ ਅਤੇ ਲਸਣ ਵੀ, ਤਾਂ ਉਹਨੂੰ ਉਹ ਸਮਝੋ ਤੁਹਾਡਾ ਤੇਲ ਤਿਆਰ ਆ।
ਜੀ।
ਉਹਨੂੰ ਉਤਾਰ ਕੇ ਠੰਡਾ ਕਰਕੇ ਸ਼ੀਸ਼ੀ 'ਚ ਪਾ ਕੇ, ਅਜਵਾਇਣ ਉਹਨੂੰ ਸ਼ੀਸ਼ੀ 'ਚ ਪਾ ਕੇ ਰੱਖ ਲਓ।
ਅੱਛਾ ਜੀ। ਲਸਣ ਅਜਵਾਇਣ। ਹੂੰ।
ਉਹਨੂੰ ਗੋਡਿਆਂ 'ਤੇ ਮਲੋ ਜੀ, ਜੇ ਗੋਡੇ ਦੁਖਦੇ ਆ, ਬੈਕ 'ਤੇ ਮਲੋ, ਬਹੁਤ ਆਰਾਮ।
ਅੱਛਾ ਅੱਛਾ।
ਚਾਹੇ ਹਜ਼ਾਰ ਦੋ ਹਜ਼ਾਰ ਦਾ ਤੇਲ ਲੈ ਲਓ, ਉਹਦੇ ਬਰਾਬਰ ਕੰਮ ਨਹੀਂ ਕਰਦਾ, ਉਹ ਇੰਨਾ ਰਿਜ਼ਲਟ ਆ।
ਹੂੰ। ਜੀ ਜੀ ਜੀ। ਹੂੰ।
ਅਤੇ ਦੂਜੀ ਗੱਲ ਹੈ ਤਿਲ। ਮੈਂ ਲੋਕਾਂ ਨੂੰ ਦੱਸਿਆ ਕਿ ਤਿਲ ਅਤੇ ਖਸਖਸ ਦੋਨੇ ਚੀਜ਼ਾਂ ਨੂੰ ਤਵੇ 'ਤੇ ਭੁੰਨ ਕੇ ਇਹਦੇ ਇੰਨੇ ਰਿਜ਼ਲਟ ਲਏ ਆ ਜੀ।
ਜੀ।
ਮਤਲਬ ਪੇਸ਼ੈਂਟ ਆ ਕੇ ਮੈਨੂੰ ਖੁਦ ਦੱਸਦੇ ਆ ਵੀ ਗੋਇਲ ਸਾਹਿਬ, ਅਸੀਂ ਤਾਂ ਹੁਣ ਅੱਜ ਤਾਂ ਆਏ ਹਾਂ ਵੀ ਕੋਈ ਇੱਦੋਂ ਵਧੀਆ ਚੀਜ਼ ਤੁਹਾਡੇ ਕੋਲੇ ਹੋਊ, ਪਰ ਉਹਦੇ ਨਾਲ ਸਾਨੂੰ ਸੁਖੀ ਹਾਂ ਅਸੀਂ।
ਹੂੰ ਹੂੰ। ਹੂੰ।
ਅਤੇ ਉਹ ਕੀ ਹੈ ਜੀ ਕਿ ਤਿਲ ਔਰ ਖਸਖਸ ਜਿਹੜਾ ਉਹਨੂੰ ਤਵੇ 'ਤੇ ਪਾਉਣਾ, ਚੰਗੀ ਤਰ੍ਹਾਂ ਭੁੰਨ ਲੈਣਾ। ਜੇ ਆਪਾਂ ਥੋੜ੍ਹਾ ਜਿਹਾ ਵੀ ਘੱਟ ਭੁੰਨਦੇ ਹਾਂ ਨਾ ਜੀ, ਉਹ ਫਿਰ ਪੇਸਟ ਜਿਹਾ ਬਣ ਜਾਂਦਾ ਜੀ।
ਜੀ।
ਉਹਨੂੰ ਆਪਾਂ ਪਾਊਡਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹਨੂੰ ਭੁੰਨ ਕੇ ਨਾ ਜੀ ਚੰਗੀ ਤਰ੍ਹਾਂ ਉਹਦਾ ਪਾਊਡਰ ਬਣਾ ਲਓ।
ਜੀ। ਜੀ।
ਪਾਊਡਰ ਬਣਾ ਕੇ ਨਾ ਜੀ ਇੱਕ ਇੱਕ ਚਮਚਾ ਛੋਟੇ ਵਾਲਾ ਰਾਤ ਨੂੰ ਪਾਣੀ ਨਾਲ ਜਾਂ ਦੁੱਧ ਨਾਲ ਲੈ ਸਕਦੇ ਹੋ। ਔਰ ਉਹਦੇ ਨਾਲ ਜਦੋਂ ਇਨਸਾਨ ਉਹਨੂੰ ਦੋ ਤਿੰਨ ਮਹੀਨੇ ਲੈ ਲੈਂਦਾ ਤਾਂ ਉਹਨੂੰ ਲੱਗਦਾ ਵੀ ਮੇਰੇ ਸਰੀਰ 'ਚ ਕੋਈ ਨਵੀਂ ਜਾਨ, ਹੱਡੀਆਂ 'ਚ ਸਟਰੋਂਗ ਹੋ ਰਹੀਆਂ ਨੇ।
ਜੀ।
ਉਹ ਆਸਟੀਓਆਰਥਰਾਈਟਿਸ ਦੇ ਵਿੱਚ ਬਹੁਤ ਕੰਮ ਕਰਦਾ, ਕਿਉਂਕਿ ਜਿਹੜੀ ਖਸਖਸ ਆ ਤੁਹਾਨੂੰ ਵੀ ਪਤਾ ਕਿ ਉਹ ਪੋਸਤ ਦਾਣਾ ਹੀ ਆ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ। ਹਾਂਜੀ ਹਾਂਜੀ।
ਉਹਦੇ ਵਿੱਚ ਉਹ ਜਿਵੇਂ ਪੋਸਤ ਤਾਂ ਇੱਕ ਫਰੂਟ ਤੋਂ ਬਣ ਗਿਆ, ਉਹ ਅਫੀਮ ਉਹਦੇ ਵਿੱਚੋਂ, ਹਾਂ ਇਹ ਉਹਦਾ ਬਾਪ ਹੀ ਹੈ।
ਹੂੰ। ਉਹ ਉਹਦੇ ਵਿੱਚੋਂ ਬੀਜ ਹੋ ਗਿਆ ਉਹਦਾ। ਹੂੰ।
ਸਭ ਤੋਂ ਵੱਡੀ ਚੀਜ਼ ਤਾਂ ਖਸਖਸ ਹੈ।
ਜੀ ਜੀ।
ਉਹਦੇ 'ਚ ਔਸ਼ਧ ਗੁਣ ਹੈ ਜੀ, ਦਵਾਈਆਂ ਦਾ ਗੁਣ ਹੈ ਉਹਦੇ ਵਿੱਚ, ਔਰ ਉਹ ਬਹੁਤ ਵਧੀਆ ਰਿਜ਼ਲਟ ਇਹਦੇ ਵਾਸਤੇ ਦਿੰਦਾ।
ਜੀ ਜੀ। ਬਹੁਤ ਅੱਛਾ ਅੱਛਾ ਅੱਛਾ।
ਔਰ ਜਿਨ੍ਹਾਂ ਲੋਕਾਂ ਨੂੰ ਵੀ ਬਾਇਬਾਦੀ ਆ, ਜੋੜਾਂ 'ਚ ਦਰਦ ਹੈ, ਮੋਢੇ ਗੋਡਿਆਂ 'ਚ ਦਰਦ ਹੈ, ਇਹ ਲੈ ਸਕਦੇ ਹੋ।
ਹੂੰ।
ਔਰ ਜਿਨ੍ਹਾਂ ਨੂੰ ਬਿਲਕੁਲ ਹੀ ਆਪਰੇਸ਼ਨ ਲਈ ਕਿਹਾ ਜਾਂਦਾ ਹੁਣ ਇਹ ਕੰਡਮ ਹੋ ਗਏ, ਗੋਡੇ ਬਦਲ ਲਓ, ਉਹਨਾਂ ਵਾਸਤੇ ਸਾਡੇ ਜਿਹੜੇ ਵੈਦ ਆ ਉਹਨਾਂ ਨੇ ਇੱਕ ਚੀਜ਼ ਬਣਾਈ ਹੈ, ਉਹ ਹੈਗੀ ਹੈ ਜੀ ਕਾਲੇ ਗੋਂਦ ਤੋਂ।
ਹੂੰ। ਹੂੰ ਹੂੰ। ਜੀ।
ਉਹ ਵੀ ਬੜੀ ਨੈਚੁਰਲ ਹੈ।
ਅੱਛਾ ਜੀ। ਹੂੰ।
ਕਾਲਾ ਗੋਂਦ ਮਤਲਬ ਕੋਈ ਸਾਈਡ ਇਫੈਕਟ ਨਹੀਂ ਹੈ। ਉਹਦੇ 'ਚ ਕੈਪਸੂਲ ਹੈ ਅਤੇ ਇੱਕ ਤੇਲ ਹੈ, ਇੱਕ ਕਰੀਮ ਹੈ ਅਤੇ ਔਰ ਇੱਕ ਉਹਦੇ 'ਚ ਪੰਚਮ ਹਲਦੀ ਨਾਲ ਦੇ ਦਿੰਦੇ ਹਾਂ ਅਸੀਂ।
ਜੀ। ਹੂੰ ਹੂੰ।
ਪੰਜ ਛੇ ਚੀਜ਼ਾਂ ਨੇ ਜੀ, ਮਿਲਾ ਕੇ ਜਦੋਂ ਦੇਈ ਦੀਆਂ ਨੇ ਜਿਹੜੇ ਡਾਕਟਰ ਨੇ ਕਿਹਾ ਹੁੰਦਾ ਅੱਜ ਹੀ ਆਪਰੇਸ਼ਨ ਹੋਊਗਾ, ਤਿੰਨ ਮਹੀਨੇ ਬਾਅਦ ਉਹ ਡਾਕਟਰ ਨੂੰ ਕਹਿਣਾ ਪੈਂਦਾ ਵੀ ਤੇਰਾ ਠੀਕ ਆ ਔਰ ਤੂੰ ਕਿੱਥੋਂ ਦਵਾਈ ਲਈ ਆ, ਕੀ ਕੀਤਾ।
ਜੀ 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 ਹੂੰ,
ਤਾਂ ਉਹ ਉਹ ਜਿਹੜਾ ਮੈਸੇਜ ਸਾਡਾ ਉੱਥੇ ਤੱਕ ਵੀ ਪਹੁੰਚਦਾ ਜੀ ਕਿ ਪੇਸ਼ੈਂਟ ਜਿਹੜਾ ਹੈਗਾ ਉਹ ਗੋਡੇ ਦੇ ਆਪਰੇਸ਼ਨ ਤੋਂ ਬਚ ਸਕਦਾ।
ਜੀ ਜੀ
ਔਰ ਅੱਸੀ ਪਰਸੈਂਟ ਜਿਹੜੇ ਲੋਕ ਨੇ ਨਾ ਜੀ, ਗਿੱਲ ਸਾਹਿਬ, ਜਿਨ੍ਹਾਂ ਨੂੰ ਆਪਰੇਸ਼ਨ ਲਈ ਕਿਹਾ ਗਿਆ ਸੀ, ਅੱਜ ਇੱਕ ਸੌ ਪੱਚੀ ਐਪੀਸੋਡ ਆਪਣੇ ਪੂਰੇ ਹੋ ਗਏ ਤੇ ਜਿਹੜੇ ਅਸੀਂ ਇੱਕ ਸੌ ਚੌਵੀ ਐਪੀਸੋਡਾਂ ਦੇ ਵਿੱਚ ਰੌਲਾ ਪਾਇਆ, ਲੋਕਾਂ ਨੂੰ ਦੱਸਿਆ, ਤਾਂ ਉਹ ਲੋਕ ਰੁਕ ਗਏ।
ਹੂੰ, ਹੂੰ। ਜੀ
ਕਿੱਡੀ ਵੱਡੀ ਗੱਲ ਹੈ ਜੀ। ਉਹ ਕਹਿੰਦੇ ਵੀ ਆਪਰੇਸ਼ਨ ਤਾਂ ਕਰਾ ਲਾਂਗੇ, ਪਹਿਲਾਂ ਇੱਕ ਵਾਰੀ ਗੋਇਲ ਸਾਹਿਬ ਨੂੰ ਮਿਲ ਲਈਏ, ਵੀ ਜੇ ਗੋਇਲ ਸਾਹਿਬ ਨੇ ਕਹਿਤਾ ਆਪਰੇਸ਼ਨ ਹੋਊਗਾ ਫਿਰ ਕਰਾ ਲਾਂਗੇ।
ਜੀ ਜੀ
ਔਰ ਅਸੀਂ ਅੱਜ ਤੱਕ, ਗਿੱਲ ਸਾਹਿਬ ਤੁਸੀਂ ਯਕੀਨ ਮੰਨੋ, ਅਸੀਂ ਮੁਸ਼ਕਲ ਨਾਲ, ਮੇਰਾ ਖਿਆਲ ਹੈ ਵੀ ਦੋ ਹਜ਼ਾਰ ਅਠਾਰਾਂ 'ਚ ਅਸੀਂ ਸ਼ੁਰੂ ਕੀਤਾ ਜੀ ਇਹ ਗੋਡਿਆਂ ਮੋਢਿਆਂ ਤੇ ਕੰਮ।
ਜੀ
ਇੰਨੇ ਦਿਨਾਂ 'ਚ ਅਸੀਂ ਚਾਰ ਜਾਂ ਪੰਜ ਲੋਕਾਂ ਨੂੰ ਕਿਹਾ ਹੋਊਗਾ ਤੇਰੀ ਆਪਰੇਸ਼ਨ ਹੋਊਗਾ, ਉਹ ਵੀ ਉਹਨਾਂ ਨੂੰ ਜਿਨ੍ਹਾਂ ਨੂੰ ਫੌੜੀਆਂ ਲੈ ਕੇ ਮਤਲਬ ਲਈ ਫਿਰਦੇ ਆ ਲੋਕੀ, ਜਾਂ ਕਹਿ ਲਓ ਵੀ ਬਾਥਰੂਮ ਵੀ ਕੋਈ ਹੋਰ ਲੈ ਕੇ ਜਾਂਦਾ, ਕੋਈ ਪਿਆ ਬੈੱਡ ਹਾਂ।
ਹੂੰ। ਤੁਹਾਡੇ ਤੇ ਬਹੁਤ ਇਤਬਾਰ ਕਰਦੇ ਜੀ, ਕਿਉਂਕਿ ਜਦ ਤੁਹਾਡੇ ਨਾਲ ਮੇਰੀ ਗੱਲ ਹੋਈ ਸੀ ਨਾ ਫੋਨ ਤੇ, ਮੈਂ ਤੁਹਾਨੂੰ ਸ਼ਾਇਦ ਦੱਸਿਆ ਵੀ ਸੀ ਕਿ ਘਰਾਂ ਦੇ ਵਿੱਚ ਨਾ ਲੇਡੀਜ਼ ਬਹੁਤ ਵੇਖਦੀਆਂ ਤੁਹਾਡਾ ਪ੍ਰੋਗਰਾਮ ਔਰ ਉਹ ਉਹਦੇ ਵਿੱਚ ਉਹਨਾਂ ਨੂੰ ਤਸੱਲੀ ਮਿਲਦੀ ਹੈ ਕਿ ਜੋ ਤੁਸੀਂ ਕਹਿ ਰਹੇ ਹੋ।
ਹੂੰ। ਹਾਂ ਬਹੁਤ ਵੇਖਦੇ ਆ।
ਅ, ਵਧੀਆ ਗੱਲ ਤਾਂ ਇਹ ਹੈ ਨਾ ਕਿ ਜਿਹੜੀਆਂ ਤੁਹਾਡੀ ਰਸੋਈ 'ਚ ਹੀ ਚੀਜ਼ਾਂ ਹੈ, ਇਸਤੇਮਾਲ ਕਰਨ ਦਾ ਪਤਾ ਹੀ ਨਹੀਂ ਕਿ ਇਹਦੇ 'ਚ ਕਿੰਨਾ ਗੁਣ ਹੈ।
ਬਹੁਤ ਲੋਕਾਂ ਨੂੰ ਨਹੀਂ ਪਤਾ ਜੀ।
ਹਾਂਜੀ ਹਾਂਜੀ।